ਅੱਜ ਸਮੁੱਚਾ ਜਿਹੜਾ ਸਾਡਾ ਦੇਸ਼ ਆ, ਉਹ 78ਵਾਂ ਜਿਹੜਾ ਅਜ਼ਾਦੀ ਦਿਵਸ ਮਨਾ ਰਿਹਾ। ਇਸ ਅਜ਼ਾਦੀ ਦਿਵਸ ਤੇ ਮੁਬਾਰਕ ਦੇਣ ਤੇ ਮੈਂ ਇਲਾਕਾ ਨਿਵਾਸੀਆਂ ਨੂੰ ਤੇ ATC news ਦੇ ਸਰੋਤਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਜੀ। ਤੇ ਜਿੱਥੇ ਸਮੁੱਚਾ ਜਿਹੜਾ ਦੇਸ਼ ਹੈਗਾ ਆ, ਉਹ ਇਹ ਆਜ਼ਾਦੀ ਦੇ ਜਸ਼ਨ ਮਨਾ ਰਿਹਾ, ਉੱਥੇ ਅਸੀਂ ਬੰਗਾ ਦਾਣਾ ਮੰਡੀ ਦੇ ਵਿੱਚ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਇਹ ਪਾਣੀ ਦੀ ਜਿਹੜੀ ਆ, ਮਤਲਬ ਇਹ ਆ ਵੀ ਠੰਡੇ ਪਾਣੀ ਦੀ ਜਿਹੜੀ ਆ, ਮਤਲਬ ਇਹ ਆ ਵੀ ਇਹ ਛਬੀਲ ਲਗਾਈ ਆ, ਤੇ ਤਾਂ ਕਿ ਜਿਹੜੇ ਬੱਚੇ, ਨੰਨੇ ਮੁੰਨੇ ਬੱਚੇ ਆ, ਜਿਹੜੇ ਅੱਜ ਅਜ਼ਾਦੀ ਦਿਵਸ ਦੇ ਜਸ਼ਨਾਂ ਦੇ ਵਿੱਚ ਭਾਗ ਲੈ ਰਹੇ ਆ, ਤੇ ਉਹ ਜਿਹੜਾ ਮਤਲਬ ਇਹ ਆ ਵੀ ਆਪਣਾ ਪਿਆਸ ਜਿਹੜੀ ਆ, ਉਹਨਾਂ ਨੂੰ ਠੰਡਾ ਪਾਣੀ ਦਿੱਤਾ ਜਾਵੇ ਤਾਂ ਕਿ ਪਿਆਸ ਨਾ ਲੱਗੇ। ਤੇ ਬਾਕੀ ਮੈਂ ਜਿੱਥੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਮੁਬਾਰਕ ਮੌਕੇ ਤੇ ਵਧਾਈ ਦਿੰਦਾ, ਉੱਥੇ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਦਾ ਕਿ ਜਿਹੜੀ ਇਹ ਆਜ਼ਾਦੀ ਆ, ਇਹ ਬਹੁਤ ਲੱਖਾਂ ਘਾਲਣਾਂ ਘਾਲਣ ਤੋਂ ਬਾਅਦ, ਕੁਰਬਾਨੀਆਂ ਕਰਨ ਤੋਂ ਬਾਅਦ, ਸਾਡੇ ਮਹਾਨ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਆਪਣੇ ਪਿੰਡੇ ਤੇ ਜੋ ਤਸੀਹੇ ਝੱਲੇ ਆ, ਉਹ ਤੋਂ ਬਾਅਦ ਪ੍ਰਾਪਤ ਕੀਤੀ ਆ। ਤੇ ਸਾਨੂੰ ਇਸ ਆਜ਼ਾਦੀ ਨੂੰ ਮਾਣਨ ਦਾ ਵੀ ਜਿੱਥੇ ਅਧਿਕਾਰ ਦਿੱਤਾ, ਉੱਥੇ ਸਾਡਾ ਕੁਝ ਫਰਜ਼ ਵੀ ਬਣਦੇ ਆ ਵੀ ਅਸੀਂ ਇਸ ਦੇਸ਼ ਨੂੰ ਖੂਬਸੂਰਤ ਬਣਾਈਏ। ਤੇ ਅੱਜ ਜਿੱਥੇ ਵਾਤਾਵਰਨ ਦੀ ਸਮੱਸਿਆ ਹੈਗੀ ਆ, ਉਹਨੂੰ ਹੱਲ ਕਰਨ ਦੇ ਲਈ ਸਾਨੂੰ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਆ। ਤੇ ਜਿੱਥੇ ਮਤਲਬ ਇਹ ਆ ਵੀ ਅੱਜ ਪਾਣੀ ਦਾ ਸੰਕਟ ਸਾਡੇ ਤੇ ਮੰਡਲਾ ਰਿਹਾ, ਉੱਥੇ ਵਾਟਰ ਸੇਵਿੰਗ ਦੇ ਉੱਤੇ ਸਾਨੂੰ ਪਾਣੀ ਦੀ ਬੱਚਤ ਕਰਨੀ ਚਾਹੀਦੀ ਆ। ਤੇ ਆਮ ਲੋਕਾਂ ਨੂੰ ਇਹੀ ਇੱਕ ਦੇਸ਼ ਭਗਤੀ ਦੀ ਮਿਸਾਲ ਆ। ਤੇ ਦੂਜਾ ਜਿੱਥੇ ਮਤਲਬ ਇਹ ਆ ਵੀ ਸਾਡਾ ਬਹੁਤ ਸੁਨਹਿਰੀ ਇਤਿਹਾਸ ਆ, ਸੂਰਬੀਰ ਯੋਧਿਆਂ, ਗੁਰੂਆਂ ਪੀਰਾਂ ਦਾ ਆ, ਉੱਥੇ ਜਿਹੜੀ ਸਾਡੀ punjab ਦੀ ਧਰਤੀ ਨੂੰ ਨਜ਼ਰ ਲੱਗ ਗਈ ਆ, ਇੱਥੇ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਹਦੇ ਤੇ ਵੀ ਜਵਾਨੀ ਨੂੰ ਸੁਚੇਤ ਕਰਨ ਦੀ ਲੋੜ ਆ। ਤੇ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਇਹ ਜਿਹੜੀਆਂ ਅਲਾਮਤਾਂ ਜਿਹੜੀਆਂ ਸਾਡੇ ਨਾਲ ਚਿੰਬੜੀਆਂ ਨੇ, ਇਹਨਾਂ ਨੂੰ ਦੂਰ ਕਰਨ ਦੇ ਵਿੱਚ ਸਾਡਾ ਸਹਿਯੋਗ ਦਿਓ। ਰੋਟਰੀ ਕਲੱਬ ਬੰਗਾ ਗਰੀਨ ਜਿਹੜਾ ਲੋੜਵੰਦਾਂ ਦੀ ਮਦਦ ਕਰ ਰਿਹਾ, ਤੇ ਉਹਦੇ ਵਿੱਚ ਮਤਲਬ ਇਹ ਆ ਵੀ ਸਾਡਾ ਤੁਸੀਂ ਮਤਲਬ ਇਹ ਆ ਵੀ ਸੁਨੇਹੇ ਤੇ ਅਮਲ ਕਰਕੇ ਆਮ ਲੋਕਾਂ ਦੇ ਵਿੱਚ ਇੱਕ ਲਹਿਰ ਬਣਾਈਏ। ਜਿੱਥੇ ਤੱਕ ਕੋਈ ਸਾਡਾ ਫਰਜ਼ ਬਣਦਾ, ਸਾਡੇ ਲਾਇਕ ਕੋਈ ਸੇਵਾ ਹੈਗੀ ਆ, ਅਸੀਂ ਕਰਨ ਨੂੰ ਤਿਆਰ ਹਾਂ। ਅੱਜ ਦਾ ਜਿਹੜਾ ਇਹ ਪ੍ਰੋਜੈਕਟ ਹੈਗਾ, ਉਹਦੇ ਵਿੱਚ ਸਾਡੇ ਵਾਲੀਆ ਸਾਹਿਬ, ਬ੍ਰਿਜ ਭੂਸ਼ਣ ਵਾਲੀਆ ਜੀ, AS frozen food, ਤੇ ਸਾਡੇ ਜੀਵਨ ਦਾਸ ਕੌਸ਼ਲ ਜੀ, ਸੈਕਟਰੀ ਰੋਟਰੀ ਕਲੱਬ ਬੰਗਾ, ਬਲਵਿੰਦਰ ਪਾਂਧੀ ਜੀ, ਭਵੀਸ਼ ਕੁਮਾਰ ਜੀ, ਤੇ ਸਾਰੇ ਜਾਣੇ ਸੱਜਣ ਅਸੀਂ ਹੁੰਮ ਹੁਮਾ ਕੇ, ਪ੍ਰਿੰਸ ਜੀ, ਹਰਸਿਮਰਨ ਸਿੰਘ ਜੀ, ਹਰਮਨਦੀਪ ਸਿੰਘ ਰਾਣਾ ਜੀ, ਸਾਰਿਆਂ ਨੇ ਰਲ ਮਿਲ ਕੇ ਇਸ ਪ੍ਰੋਜੈਕਟ ਨੂੰ ਸਫਲ ਬਣਾਇਆ। ਮੈਂ ਫੇਰ ਵੀ ਇਸ ਇਲਾਕਾ ਨਿਵਾਸੀਆਂ ਨੂੰ ਬਹੁਤ ਲੱਖ ਲੱਖ ਮੁਬਾਰਕ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।